ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਪਾਰਕ ਦੇ ਨਾਲ ਕਰਨ ਅਰਜੁਨ ਲਾਟਰੀ ਏਜੰਸੀ ਤੋਂ, ਜਿੱਥੇ ਅੱਜ ਭੰਗੜੇ ਪੈ ਰਹੇ ਨੇ ਅਤੇ ਲੱਡੂ ਵੰਡੇ ਜਾ ਰਹੇ ਨੇ। ਦੱਸ ਦਈਏ ਕਿ ਜਲਾਲਾਬਾਦ ਵਿੱਚ ਹੁਣ ਤੱਕ ਲਾਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਇਨਾਮ ਇਸ ਲਾਟਰੀ ਏਜੰਸੀ ਤੇ ਲੱਗਾ ਹੈ, ਜਿਸ ਦੀ ਖੁਸ਼ੀ ਦੇ ਵਿੱਚ ਅੱਜ ਲਾਟਰੀ ਏਜੰਸੀ ਦੇ ਮਾਲਕ ਦੇ ਵੱਲੋਂ ਲੱਡੂ ਵੰਡੇ ਗਏ ਅਤੇ ਢੋਲ ਵਜਾ ਕੇ ਭੰਗੜੇ ਪਾਏ ਗਏ ਨੇ। ਲਾਟਰੀ ਏਜੰਸੀ ਦੇ ਮਾਲਕ ਕਰਨ ਚਾਵਲਾ ਨੇ ਦੱਸਿਆ ਹੈ ਕਿ ਇਸ ਸਾਲ 2025 ਦੇ ਵਿੱਚ ਜਲਾਲਾਬਾਦ ਦੇ ਵਿੱਚ ਸਭ ਤੋਂ ਜ਼ਿਆਦਾ ਇਨਾਮ ਉਹਨਾਂ ਦੀ ਦੁਕਾਨ ਤੇ ਲੱਗੇ ਨੇ ਅਤੇ ਬੀਤੇ ਕੱਲ੍ਹ ਇਨਾਮਾਂ ਦੀ ਹੈਟ੍ਰਿਕ ਲੱਗੀ ਹੈ, ਜਿਸ ਦੇ ਵਿੱਚ ਕੱਲ੍ਹ ਦੁਪਹਿਰ 1 ਵਜੇ 45,000, ਸ਼ਾਮ 6 ਵਜੇ 90,000 ਅਤੇ ਰਾਤ 8 ਵਜੇ 18 ਲੱਖ ਰੁਪਏ ਦਾ ਇਨਾਮ ਲੱਗਾ ਹੈ।
ਫਾਜ਼ਿਲਕਾ ਕੱਲ੍ਹ ਆਏ ਸੀਗੇ ਮੈਰਿਜ ਤੇ, ਤੋਂ ਆਪਣੀਆਂ ਵੀਡੀਓ ਦੇਖਦੇ ਸੀਗੇ। ਉਹ ਆਪਣੇ ਕੋਲੋਂ ਕੱਲ੍ਹ ਲਾਟਰੀ ਪਾ ਕੇ ਗਏ ਸੀਗੇ। ਉਹਨਾਂ ਨੇ ਦੋ ਕਾਪੀਆਂ ਲਈਆਂ ਸੀਗੀਆਂ ਜੋ 2400 ਰੁਪਏ ਦੇ ਕਰੀਬ ਉਹਨਾਂ ਨੇ ਲਈਆਂ ਸੀਗੀਆਂ ਲਾਟਰੀਆਂ। ਉਹਨਾਂ ਦੇ ਵਿੱਚੋਂ ਉਹਨਾਂ ਦਾ 18 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ। ਆਪਣੀ ਅੱਜ ਉਹਨਾਂ ਨਾਲ ਗੱਲ ਹੋਈ ਆ, ਉਹ ਕੱਲ੍ਹ ਜਾਂ ਪਰਸੋਂ ਤੱਕ ਆਪਣੇ ਕੋਲੇ ਆਣਗੇ, ਆਪਾਂ ਉਹਨਾਂ ਨੂੰ ਵੀ ਮਿਲਵਾਵਾਂਗੇ ਸਾਰਿਆਂ ਦੇ ਨਾਲ ਹੀ ਜੀ।
ਖੁਸ਼ੀ ਹੈ ਫਿਰ?
ਬਹੁਤ ਖੁਸ਼ੀ ਹੈ ਜੀ।
Achievement ਹੈ।
ਬਹੁਤ ਖੁਸ਼ੀ ਹੈ।
ਇਸ ਤੋਂ ਪਹਿਲਾਂ 45,000, 90,000, 2 ਲੱਖ, 10 ਲੱਖ ਤੱਕ ਦਾ।
ਜੀ। 10 ਲੱਖ ਤੱਕ ਆਪਣੇ ਕੋਲੋਂ ਨਿਕਲੇ ਸੀ। 18 ਲੱਖ ਦਾ ਆਪਣੇ ਕੋਲੇ ਪ੍ਰਾਈਜ਼ ਜਲਾਲਾਬਾਦ ਦੇ ਵਿੱਚ ਹੀ ਪਹਿਲੀ ਵਾਰ ਲੱਗਿਆ ਹੈ ਜੀ। 6 ਰੁਪਏ ਦੇ ਵਿੱਚ 18 ਲੱਖ ਦਾ ਪ੍ਰਾਈਜ਼ ਲੱਗਿਆ ਜੀ।
ਤੇ ਅੱਜ ਭੰਗੜੇ ਪੈ ਰਹੇ ਆ?
ਪੂਰੇ ਜੀ, ਪੂਰੇ ਪੂਰੇ। ਕੱਲ੍ਹ ਆਪਾਂ ਰਾਤ ਵੀ ਵੀਡੀਓ ਬਣਾਈ ਸੀ, ਜੋ ਕੱਲ੍ਹ ਆਪਣੇ ਕੋਲੇ ਕੱਲ੍ਹ ਹੈਟ੍ਰਿਕ ਲੱਗੀ ਹੈ ਜੀ ਇਨਾਮਾਂ ਦੀ। 1 ਵਜੇ 45,000, 90,000 ਤੇ ਰਾਤ ਨੂੰ 18 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ।
ਹੈਟ੍ਰਿਕ ਲੱਗੀ?
ਹੈਟ੍ਰਿਕ ਲੱਗੀ ਹੈ ਜੀ।
ਸਿਰਾ ਹੀ ਲੱਗ ਗਿਆ।
ਹਾਂਜੀ, ਹਾਂਜੀ।
ਤਾਂ ਬਿਲਕੁਲ 18 ਲੱਖ ਰੁਪਏ ਦਾ ਇਹ ਪ੍ਰਾਈਜ਼ ਲੱਗਿਆ ਹੈ, 18 ਲੱਖ ਰੁਪਏ, 6 ਰੁਪਏ ਦੇ ਵਿੱਚ 18 ਲੱਖ ਰੁਪਏ ਨਿਕਲਿਆ ਹੈ। ਤੁਹਾਨੂੰ ਦਿਖਾ ਦਈਏ, ticket number 99802, sold by Karan Arjun lottery. ਔਰ ਦੱਸ ਦਈਏ ਕਿ 6 ਰੁਪਏ ਦੇ ਵਿੱਚ 2400 ਦੀਆਂ ਬੰਦੇ ਨੇ ਟਿਕਟਾਂ ਖਰੀਦੀਆਂ ਸੀ ਔਰ 6 ਰੁਪਏ ਵਾਲੀ ਦੇ ਵਿੱਚ 18 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ, ਜਿਸ ਤੋਂ ਬਾਅਦ ਹੁਣ ਢੋਲ ਵੱਜ ਰਹੇ ਆ, ਖੁਸ਼ੀ ਮਨਾਈ ਜਾ ਰਹੀ ਹੈ, ਭੰਗੜੇ ਪਾਏ ਜਾ ਰਹੇ ਆ।
ਪਹਿਲਾਂ ਤਾਂ ਸਾਰੇ ਜਲਾਲਾਬਾਦ ਦਾ ਸ਼ੁਕਰੀਆ ਹੈ ਜੀ, ਜੋ ਸਾਡਾ ਸਾਥ ਦੇ ਰਹੇ ਆ, ਜੋ ਸਾਨੂੰ ਇੱਥੋਂ ਤੱਕ ਲੈ ਕੇ ਆਏ ਆ। ਅਸੀਂ ਵੀ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਦੇ ਹਾਂ। ਹਰ ਰੋਜ਼ ਪ੍ਰਾਈਜ਼ ਆ ਰਹੇ ਆ ਜੀ ਸਾਡੇ ਕੋਲੇ ਜਲਾਲਾਬਾਦ ਦੇ ਵਿੱਚ। ਕੱਲ੍ਹ ਜਲਾਲਾਬਾਦ ਦੇ ਵਿੱਚ ਪ੍ਰਾਈਜ਼ ਦੀ ਹੈਟ੍ਰਿਕ ਲੱਗੀ ਹੈ ਜੀ, ਜਿਹਦੇ ਵਿੱਚ 90,000, 45,000 ਤੇ ਰਾਤ ਨੂੰ 18 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ।
ਕੀ ਕਹਿਣਾ ਚਾਹੋਗੇ? ਅੱਛਾ, ਜਿਹੜੀ ਗੱਲ ਆਪਾਂ ਹਮੇਸ਼ਾ ਕਰਦੇ ਹਾਂ ਕਿ ਤੁਸੀਂ ਪੂਰੇ ਪੈਸੇ ਦੇਣੇ।
ਹਾਂਜੀ, ਜੀ, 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 ਉਹੀ ਆਪਾਂ ਇੱਕ ਗੱਲ ਕਰ ਦਿੰਨੇ ਆ।
ਜੀ।
ਇਹ ਵਾਲੀ ਟਿਕਟ ਹੁੰਦੀ ਹੈ ਜੀ 6 ਰੁਪਏ ਵਾਲੀ, ਹਾਂਜੀ, ਜਿਸ ਦਾ ਸੈਕਿੰਡ ਪ੍ਰਾਈਜ਼ ਹੁੰਦਾ 9000 ਰੁਪਇਆ ਜੀ।
9000 ਰੁਪਏ ਤੇ ਕੋਈ ਟੈਕਸ ਨਹੀਂ ਹੁੰਦਾ ਜੀ, 10,000 ਤੋਂ ਉੱਪਰ ਟੈਕਸ ਹੁੰਦਾ।
ਅੱਛਾ।
ਉਸ ਬੰਦੇ ਨੂੰ 9-9 ਹਜ਼ਾਰ ਦੇ 200 ਪ੍ਰਾਈਜ਼ ਲੱਗੇ ਆ ਜੀ, ਜੋ ਟੈਕਸੇਬਲ ਅਮਾਉਂਟ ਨਹੀਂ ਹੈ।
ਅੱਛਾ।
ਜੀ।
9-9 ਹਜ਼ਾਰ ਦੇ 200 ਪ੍ਰਾਈਜ਼ ਲੱਗੇ।
200 ਪ੍ਰਾਈਜ਼ ਲੱਗਿਆ ਜੀ, ਇਕੱਠਾ 18 ਲੱਖ ਨਹੀਂ ਲੱਗਿਆ ਜੀ, ਉਹਨੂੰ 9-9 ਹਜ਼ਾਰ ਦੇ 200 ਪ੍ਰਾਈਜ਼ ਲੱਗੇ ਆ ਜੀ।
ਕਿੰਨੇ ਕਾਪੀਆਂ ਖਰੀਦੀਆਂ ਸੀ?
ਇੱਕ ਕਾਪੀ ਹੁੰਦੀ ਆ ਜੀ 200 ਪੇਜ ਦੀ।
ਅੱਛਾ, ਉਹ ਸਾਰੀ ਦੀ ਸਾਰੀ ਲੱਗ ਗਈ?
ਹਾਂਜੀ, ਉਹ ਸਾਰੀ ਦੀ ਸਾਰੀ ਲੱਗ ਗਈ। 1200 ਰੁਪਇਆ ਜੀ। 200 ਟਿਕਟ ਸੀ, 6 ਰੁਪਏ ਦੀ ਟਿਕਟ ਸੀ, 1200 ਰੁਪਇਆ ਟੋਟਲ ਉਹਦੀ ਅਮਾਉਂਟ ਸੀਗੀ। ਉਹਦੇ ਵਿੱਚ ਉਹਨੂੰ 9000 ਰੁਪਏ ਦੇ 200 ਪ੍ਰਾਈਜ਼ ਲੱਗੇ ਆ ਜੀ, ਜਿਸ ਦੀ ਟੋਟਲ ਅਮਾਉਂਟ 18 ਲੱਖ ਰੁਪਇਆ ਬਣਦੀ ਹੈ ਜੀ। ਉਹ ਟੈਕਸੇਬਲ ਅਮਾਉਂਟ ਨਹੀਂ ਹੈ। ਸੋ ਪੂਰੀ ਪੇਮੈਂਟ ਹੀ ਉਹਨਾਂ ਨੂੰ ਦਵਾਵਾਂਗੇ ਅਸੀਂ।
ਪੂਰੀ ਦੀ ਪੂਰੀ ਦਿੱਤੀ।
ਜੀ।
ਹੋਰਨਾਂ ਥਾਂ ਤੇ ਤਾਂ ਕੱਟ ਕੁੱਟ ਲੈਂਦੇ ਨਾ ਟੈਕਸ ਦੇ ਨਾਲ।
ਹੋਰ ਥਾਵਾਂ ਤੇ ਤਾਂ ਦੇਖੋ ਜੀ 15 ਲੱਖ ਹੀ ਮਿਲਣਾ ਸੀਗਾ।
ਜਿੱਥੇ ਤੁਸੀਂ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰ ਰਹੇ ਹੋ, ਜਿੱਥੇ ਇਨਾਮ ਤੁਹਾਡੇ ਇੰਨੇ ਨਿਕਲ ਰਹੇ ਨੇ, ਤੁਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰ ਰਹੇ ਹੋ ਕਿ ਲਾਟਰੀ ਦੇ ਉੱਤੇ ਜਿਹੜਾ ਟੈਕਸ ਦੇ ਨਾਂ ਤੇ ਲੁੱਟਿਆ ਜਾਂਦਾ ਹੈ, ਹਾਂਜੀ, ਉਸ ਤੋਂ ਕਿਵੇਂ ਬਚਿਆ ਜਾਵੇ?
ਹਾਂਜੀ, ਹਾਂਜੀ। ਆਪਾਂ ਅੱਜ ਫੇਰ ਇਹੀ ਗੱਲ ਦੱਸ ਦਿੰਦੇ ਹਾਂ, 10,000 ਤੋਂ ਵੱਧ ਵਿਨਿੰਗ ਦੇ ਉੱਪਰ ਟੈਕਸ ਲੱਗਦਾ ਜੀ ਇੱਕ ਸਿੰਗਲ ਟਿਕਟ ਤੇ।
Single ticket.
ਮੰਨ ਲਓ ਇਸ ਦਾ ਫਿਫਥ ਪ੍ਰਾਈਜ਼ 9000 ਰੁਪਏ ਹੈ, ਉਸ ਤੇ ਕੋਈ ਟੈਕਸ ਨਹੀਂ ਹੈ ਜੀ। ਜਦੋਂ ਆਪਾਂ 9000 ਤੋਂ ਉੱਤੇ 50,000 ਜਾਂ 5 ਲੱਖ 'ਚ ਚਲੇ ਜਾਂਦੇ ਹਾਂ ਸਿੰਗਲ ਟਿਕਟ ਤੇ, ਫਿਰ ਟੈਕਸ ਲੱਗਦਾ ਜੀ। ਸਿੰਗਲ ਟਿਕਟ ਦਾ 10,000 ਤੋਂ ਉੱਪਰ ਦਾ ਟੈਕਸ ਹੈ, ਉਸ ਤੋਂ ਪਹਿਲਾਂ ਕੋਈ ਟੈਕਸ ਨਹੀਂ ਹੁੰਦਾ ਜੀ। ਇਹ ਚੀਜ਼ ਤੋਂ ਅਸੀਂ ਅਵੇਅਰ ਕੀਤਾ, ਕਸਟਮਰ ਬਹੁਤ ਅਵੇਅਰ ਵੀ ਹੋਇਆ, ਤਾਂ ਲੋਕਾਂ ਦੀ ਥੋੜੀ ਜਿਹੀ ਠੱਗੀ ਦੁਕਾਨਦਾਰਾਂ ਦੀ ਬੰਦ ਵੀ ਹੋਈ ਹੈ ਜੀ।
ਚਲੋ, ਖੁਸ਼ ਹੋ ਫਿਰ ਅੱਜ?
ਅੱਜ ਆਪਾਂ ਪੂਰੇ ਖੁਸ਼ ਹਾਂ ਜੀ। ਜਲਾਲਾਬਾਦ ਦੇ ਵਿੱਚ ਰਿਕਾਰਡ ਬਣਿਆ। ਹੁਣ ਅਗਲਾ 6 ਕਰੋੜ ਦੀ ਵਾਰੀ ਹੈ ਜੀ। ਵਿਸਾਖੀ ਬੰਪਰ 6 ਕਰੋੜ ਦਾ, ਉਹ ਪੂਰੀਆਂ ਚੰਗੀ ਤਰ੍ਹਾਂ ਟਿਕਟਾਂ ਤਸੱਲੀ ਨਾਲ ਵਿਕ ਰਹੀਆਂ ਜੀ। ਅਗਲੀ ਵਾਰੀ ਆਪਣੇ ਕੋਲੇ 6 ਕਰੋੜ ਦੀ ਹੈ। ਅਸੀਂ ਇਹੀ ਅਪੀਲ ਕਰਦੇ ਹਾਂ, ਤੁਸੀਂ ਲਾਟਰੀ ਪਾਣੀ ਹੈ, ਤੁਸੀਂ ਸਾਡੀਆਂ ਏਜੰਸੀਆਂ, ਸਾਡੇ ਸਟਾਲ, ਸਾਡੇ ਤਿੰਨ ਸਟਾਲ ਹੈ ਜਲਾਲਾਬਾਦ ਦੇ ਵਿੱਚ, ਤੁਸੀਂ ਕਿਸੇ ਵੀ ਸਟਾਲ ਤੋਂ ਲਾਟਰੀ ਪਾ ਸਕਦੇ ਹੋ। ਸਾਡਾ ਇੱਕ ਸਟਾਲ ਹੈ ਜੀ ਨੇੜੇ DAV school, ਸਾਹਮਣੇ RK dhaba, ਸਾਡਾ ਉੱਥੇ ਇੱਕ ਕਾਊਂਟਰ ਹੈ, ਤੁਸੀਂ ਉਸ ਕਾਊਂਟਰ ਤੇ ਜਾ ਕੇ ਟਿਕਟ ਪਾ ਸਕਦੇ ਹੋ। ਇੱਕ ਕਾਊਂਟਰ ਹੈ ਸਾਡਾ ਨੇੜੇ ਪੰਜਾਬ ਨੈਸ਼ਨਲ ਬੈਂਕ, ਜਿੱਥੇ ਪਿਛਲੀ ਵਾਰ 10 ਲੱਖ ਦਾ ਪ੍ਰਾਈਜ਼ ਲੱਗਿਆ ਸੀ, ਤੁਸੀਂ ਉੱਥੇ ਜਾ ਕੇ ਵੀ ਟਿਕਟ ਪਾ ਸਕਦੇ ਹੋ। ਦੁਕਾਨ ਦਾ ਤਾਂ ਫਿਰ ਸਾਰਿਆਂ ਨੂੰ ਪਤਾ ਹੀ ਆ, ਪੂਰੇ ਪੰਜਾਬ ਨੂੰ ਹੀ ਪਤਾ ਹੈ। ਇੱਕ ਛੋਟੀ ਜਿਹੀ ਅਪੀਲ ਮੈਂ ਹੋਰ ਕਰ ਦਿੰਨਾ, ਸਾਡਾ ਐਡਰੈਸ ਹੈ ਜੀ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ। ਬਹੁਤ ਕਸਟਮਰ ਮੋਗੇ ਵਾਲੇ ਜਲਾਲਾਬਾਦ ਪਹੁੰਚ ਰਹੇ ਆ। ਅੱਜ ਵੀ ਕਸਟਮਰ ਆਏ ਸੀਗੇ, ਅਮਰਗੜ੍ਹ ਤੋਂ ਸਪੈਸ਼ਲ ਲਾਟਰੀ ਪਾਉਣ ਆਏ ਸੀਗੇ। ਉਹ ਮੋਗੇ ਵਾਲੇ ਜਲਾਲਾਬਾਦ ਪਹਿਲਾਂ ਗਏ ਆ। ਹਾਂਜੀ, ਉਹ ਪਹਿਲਾਂ ਜਲਾਲਾਬਾਦ ਮੋਗੇ ਵਾਲੇ ਗਏ ਆ, ਫਿਰ ਉੱਥੇ ਕਾਲ ਕੀਤੀ ਹੈ ਕਿ ਐਡਰੈਸ ਦੱਸੋ, ਫਿਰ ਉਹ ਉਸ ਤੋਂ ਬਾਅਦ ਜਲਾਲਾਬਾਦ ਦੇ ਵਿੱਚ ਆਏ ਆ ਜੀ। ਸੋ ਅਸੀਂ ਇਸ ਲਈ ਦੱਸ ਦਿੰਦੇ ਹਾਂ, ਡਿਸਟ੍ਰਿਕਟ ਫਾਜ਼ਿਲਕਾ।
ਜਲਾਲਾਬਾਦ ਵੈਸਟ।
ਜੀ।
ਜਲਾਲਾਬਾਦ।
ਹਾਂਜੀ, ਮੁਕਤਸਰ ਰੋਡ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ, ਕਰਨ ਅਰਜੁਨ ਲਾਟਰੀ ਏਜੰਸੀ ਹੈ ਜੀ ਆਪਣੀ। ਤੁਸੀਂ ਸਾਡੇ ਤਿੰਨਾਂ ਕਾਊਂਟਰਾਂ ਤੋਂ ਕਿਤੋਂ ਵੀ ਪਾ ਸਕਦੇ ਹੋ ਜੀ ਲਾਟਰੀ। 90560 74094 ਜੀ।
ਜੀ, ਧੰਨਵਾਦ।
ਧੰਨਵਾਦ ਜੀ।